ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕੀ ਪਿਆਰੀ ਸਾਧ ਸੰਗਤ ਜੀ, ਕੁਦਰਤ ਗਿਆਨ ਚੈਨਲ ਵਿੱਚ ਆਪ ਸਭ ਜੀ ਦਾ ਬਹੁਤ ਜ਼ਿਆਦਾ ਸਵਾਗਤ ਹੈ। ਸੰਗਤ ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਹਰ ਰੋਜ਼ ਅਸੀਂ ਆਪ ਜੀ ਦੇ ਨਾਲ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੀਆਂ ਸਾਖੀਆਂ ਸਾਂਝੀਆਂ ਕਰਦੇ ਹਾਂ ਤੇ ਅੱਗੇ ਸਿੱਖ ਗੁਰੂ ਸਾਹਿਬਾਨਾਂ ਦੀਆਂ ਵੀ ਸਾਖੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੰਗਤ ਜੀ, ਸਿੱਖ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ। ਸੰਗਤ ਜੀ, ਜਿਹੜੇ ਵੀ ਵੀਰ ਜਾਂ ਭੈਣ ਇਸ ਚੈਨਲ ਤੇ ਪਹਿਲੀ ਵਾਰ ਆਏ ਹਨ, ਉਹਨਾਂ ਦੇ ਚਰਨਾਂ ਵਿੱਚ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਕਿ ਤੁਹਾਨੂੰ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰਦੇ ਹਾਂ ਤਾਂ ਤੁਹਾਨੂੰ ਮਿਲ ਸਕੇ ਤੇ ਤੁਸੀਂ ਵੀ ਸਾਖੀਆਂ ਸੁਣ ਕੇ ਲਾਹਾ ਲੈ ਸਕੋ। ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਮਹਾਰਾਜ ਜੀ ਦੀ ਸਾਖੀ। ਇਹ ਸਾਖੀ ਨੂੰ ਧਿਆਨ ਨਾਲ ਅੱਖਾਂ ਬੰਦ ਕਰਕੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦਾ ਧਿਆਨ ਧਰ ਕੇ ਸਰਵਣ ਕਰਿਓ ਤੇ ਉਸ ਤੋਂ ਬਾਅਦ ਤੁਸੀਂ ਇਹ ਸਾਖੀ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜੀ, ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਲਿਖਣਾ ਨਾ ਭੁੱਲਿਓ। ਸੰਗਤ ਜੀ, ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਪਿਆਰੇ ਬਾਬਾ ਨੰਦ ਸਿੰਘ ਜੀ ਦੀ ਪਵਿੱਤਰ ਸਾਖੀ।
ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਕੋਈ ਪੁੱਟ ਅਗਮ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ।
ਨਾਨਕਸਰ ਦੇ ਨਾਲ ਹੀ 1.5-2 ਕਿਲੋਮੀਟਰ ਤੇ ਛੇਵੇਂ ਪਾਤਸ਼ਾਹ ਜੀ ਦਾ ਅਸਥਾਨ ਹੈ, ਗੁਰੂਸਰ। ਬਾਬਾ ਜੀ ਦੇ ਸਮੇਂ ਉੱਥੇ ਸਰੋਵਰ ਤਾਂ ਸੀ, ਪਰ ਐਵੇਂ ਕੱਚਾ ਜਿਹਾ ਸੀ, ਬਹੁਤ ਵਧੀਆ ਨਹੀਂ ਸੀ। ਬਾਬਾ ਜੀ ਕਦੇ-ਕਦੇ ਉਸ ਸਥਾਨ ਤੇ ਜਾਂਦੇ, ਨਮਸਕਾਰ ਵੀ ਕਰਦੇ, ਕਦੇ-ਕਦੇ ਇਸ਼ਨਾਨ ਵੀ ਕਰ ਲੈਂਦੇ ਸਨ, ਕਿਉਂਕਿ ਗੁਰਬਾਣੀ ਵਿੱਚ ਵੀ ਆਖਿਆ ਗਿਆ ਹੈ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੁਰ ਮੁਖ ਲਾਵਾ। ਜੋ ਵੀ ਗੁਰੂ ਦੇ ਸਿੱਖ ਹਨ, ਉਹ ਤਾਂ ਉਸ ਥਾਂ ਨੂੰ ਲੱਭਦੇ ਹਨ ਜਿੱਥੇ ਵੀ ਗੁਰੂ ਸਾਹਿਬ ਜੀ ਨੇ ਚਰਨ ਪਾਏ ਹਨ, ਤੇ ਸਿਰਫ ਲੱਭ ਕੇ ਹੀ ਨਹੀਂ ਛੱਡ ਦਿੰਦੇ, ਉੱਥੇ ਦੀ ਚਰਨ ਧੂੜ ਲੈ ਕੇ ਮੱਥੇ ਤੇ ਵੀ ਲਾਉਂਦੇ ਹਨ। ਸੋ ਇਸ ਕਰਕੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਉੱਥੇ ਪਹੁੰਚੇ ਹੋਏ ਸਨ ਤੇ ਉਸ ਸਮੇਂ ਦੇ ਮਸ਼ਹੂਰ ਰਾਗੀ ਭਾਈ ਹੀਰਾ ਸਿੰਘ ਜੀ ਬਾਬਾ ਜੀ ਦੇ ਦਰਸ਼ਨ ਕਰਨ ਆਏ।
ਪਤਾ ਲੱਗਾ ਬਾਬਾ ਜੀ ਗੁਰੂਸਰ ਗਏ ਹੋਏ ਹਨ, ਉਹ ਵੀ ਉੱਥੇ ਚਲੇ ਗਏ। ਬਾਬਾ ਜੀ ਉਸ ਸਮੇਂ ਇਸ਼ਨਾਨ ਕਰ ਰਹੇ ਸਨ। ਭਾਈ ਹੀਰਾ ਸਿੰਘ ਜੀ ਬੈਠ ਗਏ। ਜਦੋਂ ਬਾਬਾ ਜੀ ਬਾਹਰ ਆਏ, ਭਾਈ ਹੀਰਾ ਸਿੰਘ ਜੀ ਨੇ ਮੱਥਾ ਟੇਕਿਆ ਅਤੇ ਫਿਰ ਬਚਨ ਕਰਦਿਆਂ ਕਰਦਿਆਂ ਬੇਨਤੀ ਕੀਤੀ, ਬਾਬਾ ਜੀ, ਦਾਸ ਨੂੰ ਕੋਈ ਸੁਮੱਤ ਦਿਓ। ਤਾਂ ਬਾਬਾ ਜੀ ਕਹਿਣ ਲੱਗੇ, ਹੀਰਾ ਸਿੰਘਾ, ਜੇ ਕਿਸੇ ਗੁਰਸਿੱਖ ਦਾ ਇਸ਼ਨਾਨ ਕਰਨ ਲੱਗਿਆ ਕਛਹਿਰਾ ਉਤਰ ਜਾਏ ਤਾਂ ਉਸ ਨੂੰ ਕੀ ਕਰਨਾ ਚਾਹੀਦਾ ਹੈ? ਕਿਉਂਕਿ ਚਾਹੀਦਾ ਤਾਂ ਇਸ ਤਰ੍ਹਾਂ ਹੈ ਵੀ ਜਦੋਂ ਕਛਹਿਰਾ ਬਦਲਦੇ ਹਾਂ, ਇੱਕ ਪਹੁੰਚਾ ਪਾਉਂਦੇ ਹਾਂ, ਇੱਕ ਲਾਹੁੰਦੇ ਹਾਂ, ਪਰ ਦੋਨੋਂ ਪਹੁੰਚੇ ਉਤਰ ਜਾਣ ਤਾਂ ਫਿਰ ਸਿੱਖ ਕੀ ਕਰੇ? ਤਾਂ ਹੀਰਾ ਸਿੰਘ ਅੱਗੋਂ ਕਹਿਣ ਲੱਗਾ, ਜੀ ਮਰਿਆਦਾ ਤਾਂ ਇਹ ਹੈ ਕਿ ਪੰਜ ਪਿਆਰਿਆਂ ਦੇ ਸਾਹਮਣੇ ਮਾਫੀ ਮੰਗੇ, ਜੋ ਉਹ ਸਜ਼ਾ ਲਾ ਦੇਣ ਉਸ ਨੂੰ ਪੂਰੀ ਕਰੇ। ਤਾਂ ਫਿਰ ਬਾਬਾ ਜੀ ਕਹਿਣ ਲੱਗੇ, ਅੱਜ ਮੇਰਾ ਕਛਹਿਰਾ ਉਤਰ ਗਿਆ ਹੀਰਾ ਸਿਆਂ, ਚਲੋ ਫਿਰ ਪਹਿਲਾਂ ਡੰਨ ਲਵਾ ਲਈਏ। ਹੀਰਾ ਸਿੰਘ ਕਹਿਣ ਲੱਗਾ, ਜੀ ਤੁਹਾਡਾ ਕਛਹਿਰਾ ਤਾਂ ਕੋਈ ਨਹੀਂ ਉਤਰਿਆ, ਅਸੀਂ ਵੀ ਤਾਂ ਉੱਥੇ ਹੀ ਸੀ। ਤਾਂ ਬਾਬਾ ਜੀ ਨੇ ਤਾੜਿਆ ਅਤੇ ਕਹਿਣ ਲੱਗੇ, ਮੈਂ ਤੇਰੀ ਗੱਲ ਕਰ ਰਿਹਾ ਹਾਂ ਕਿ ਆਪਣੀ ਕਰ ਰਿਹਾ ਹਾਂ? ਮੈਨੂੰ ਪਤਾ ਹੈ ਕਿ ਤੈਨੂੰ ਪਤਾ ਹੈ, ਚਲੋ ਪਹਿਲਾਂ ਭੁੱਲ ਬਖਸ਼ਾਈਏ। ਤਾਂ ਬਾਬਾ ਜੀ ਆ ਗਏ ਨਾਨਕਸਰ। ਤਾਂ ਪਹਿਲਾਂ ਹੀ ਬਹੁਤ ਸੰਗਤ ਦਰਸ਼ਨਾਂ ਨੂੰ ਬੈਠੀ ਸੀ ਕਿ ਕਦੋਂ ਬਾਬਾ ਜੀ ਦਰਸ਼ਨ ਦੇਣਗੇ। ਪਿਆਰ ਵਾਲਿਆਂ ਦੀ ਆਵਾਜ਼ ਹੈ, ਉਹਨਾਂ ਵਾਸਤੇ ਤਾਂ ਇੱਕ ਘੜੀ ਦਾ ਵਿਛੋੜਾ ਵੀ ਯੁੱਗਾਂ ਦੇ ਬਰਾਬਰ ਹੈ। ਸੰਗਤਾਂ ਅਰਦਾਸ ਕਰ ਰਹੀਆਂ ਸਨ, ਪਰ ਬਾਬਾ ਜੀ ਜਦੋਂ ਸੰਗਤ ਵਿੱਚ ਆ ਕੇ ਖੜੋਤੇ, ਗਲ ਵਿੱਚ ਪੱਲਾ ਪਾਇਆ, ਦੋਵੇਂ ਕੋਮਲ ਹੱਥ ਜੋੜੇ ਹੋਏ ਹਨ। ਸਾਰੀ ਸੰਗਤ ਬੜੀ ਹੈਰਾਨ ਹੈ। ਇੱਕਦਮ ਸਨਾਟਾ ਛਾ ਗਿਆ। ਤਾਂ ਬਾਬਾ ਜੀ ਨੇ ਆਪਣੇ ਬਚਨ ਨੂੰ ਦੁਹਰਾਇਆ ਅਤੇ ਕਹਿਣ ਲੱਗੇ, ਗੁਰੂ ਕੀ ਸੰਗਤ, ਅੱਜ ਮੇਰੇ ਕੋਲੋਂ ਇੱਕ ਗੁਨਾਹ ਹੋ ਗਿਆ ਹੈ, ਮੇਰਾ ਕਛਹਿਰਾ ਉਤਰ ਗਿਆ ਹੈ ਅਤੇ ਗੁਰੂ ਕੇ ਸਿੱਖ ਲਈ ਇਹ ਗੁਨਾਹ ਬਹੁਤ ਭਾਰੀ ਹੈ। ਇਸ ਲਈ ਤੁਸੀਂ ਕਿਰਪਾ ਕਰੋ, ਪੰਜ ਸਿੰਘ ਖੜ੍ਹੇ ਹੋ ਕੇ ਮੈਨੂੰ ਡੰਨ ਲਓ, ਮੇਰਾ ਗੁਨਾਹ ਬਖਸ਼ਿਆ ਜਾਵੇ। ਹੁਣ ਕੋਲ ਖੜ੍ਹਾ ਹੋਵੇ ਜੋ ਬਾਬਾ ਜੀ ਨੂੰ ਡੰਨ ਲਾਵੇ। ਕਹਿਣ ਲੱਗੇ, ਕਿਉਂ ਬਈ, ਗੁਨਾਹਗਾਰ ਤੁਹਾਡੇ ਸਾਹਮਣੇ ਖੜ੍ਹਾ ਹੈ। ਜਦੋਂ ਤਿੰਨ ਚਾਰ ਵਾਰ ਬਾਬਾ ਜੀ ਨੇ ਆਖਿਆ ਤਾਂ ਪੰਜ ਸਿੰਘ ਡਰਦੇ ਡਰਦੇ ਖੜ੍ਹੇ ਹੋਏ। ਉਹ ਡਰਦੇ ਸਨ ਕਿ ਪਤਾ ਨਹੀਂ ਬਾਬਾ ਜੀ ਦੇ ਬਚਨ ਵਿੱਚ ਕੀ ਰਾਜ ਹੈ। ਆਖਰ ਇਹਨਾਂ ਨੇ ਡੰਨ ਇਹ ਲਾਇਆ ਕਿ ਬਾਬਾ ਜੀ, ਤੁਸੀਂ ਪੰਜ ਵਾਰ ਵਾਹਿਗੁਰੂ ਆਖੋ। ਤਾਂ ਸੱਤ ਬਚਨ ਕਰਕੇ ਜਦੋਂ ਬਾਬਾ ਜੀ ਨੇ ਪੰਜ ਵਾਰ ਵਾਹਿਗੁਰੂ ਆਖਿਆ ਤਾਂ ਦੱਸਦੇ ਹਨ ਕਿ ਉਸ ਵੇਲੇ ਸੁਣਨ ਵਾਲੇ ਵੀ ਅਚਰਜ ਸਨ ਕਿ ਇਤਨੀ ਮਿੱਠੀ ਆਵਾਜ਼ ਅਤੇ ਇਤਨੀ ਗੂੰਜੀ ਜ਼ਮੀਨ ਅਸਮਾਨ ਵੀ ਨਾਲ ਹੀ ਗੂੰਜ ਪਏ, ਕਿਉਂਕਿ ਸੱਤ ਹੈ ਗੁਰਮੁਖ ਰੋਮ ਰੋਮ ਹਰ ਧਿਆਵੇ।
ਜਦੋਂ ਗੁਰਮੁਖ ਨਾਮ ਜਪਦਾ ਹੈ ਤਾਂ ਉਸ ਦੇ ਰੋਮ ਰੋਮ ਵਿੱਚੋਂ ਆਵਾਜ਼ ਆਉਂਦੀ ਹੈ ਤੇ ਬਾਬਾ ਜੀ ਨਾਲੋਂ ਗੁਰਮੁਖ ਹੋਰ ਕੌਣ ਹੋਵੇਗਾ? ਅਤੇ ਜਦੋਂ ਬਾਬਾ ਜੀ ਬੈਠੇ ਤਾਂ ਭਾਈ ਹੀਰਾ ਸਿੰਘ ਨੇ ਫਿਰ ਬੇਨਤੀ ਕੀਤੀ, ਬਾਬਾ ਜੀ, ਦਾਸ ਨੂੰ ਕੋਈ ਸੁਮੱਤ ਬਖਸ਼ੋ। ਤਾਂ ਬਾਬਾ ਜੀ ਕਹਿਣ ਲੱਗੇ, ਹੀਰਾ ਸਿੰਘ, ਅਜੇ ਸਮਝ ਨਹੀਂ ਆਈ? ਇਹ ਜੋ ਕੁਝ ਵੀ ਮੈਂ ਕੀਤਾ, ਇਹ ਸੁਮੱਤ ਬਖਸ਼ਣ ਵਾਸਤੇ ਹੀ ਕੀਤਾ। ਹੀਰਾ ਸਿਆਂ, ਮੇਰਾ ਕੋਈ ਕਛਹਿਰਾ ਨਹੀਂ ਸੀ ਉਤਰਿਆ, ਨਾ ਹੀ ਮੈਂ ਉਤਰਨ ਦਿੰਦਾ ਹਾਂ। ਇਹ ਤਾਂ ਮੈਂ ਅਮਲ ਕਰਕੇ ਸਮਝਾਇਆ ਹੈ ਕਿ ਜੇ ਗੁਰੂ ਕਾ ਸਿੱਖ ਹੋਵੇ ਤੇ ਦੁਨੀਆ ਉਸ ਨੂੰ ਜਿਤਨਾ ਮਰਜ਼ੀ ਵੱਡਾ ਸਮਝਣ ਲੱਗ ਜਾਵੇ ਤੇ ਉਸ ਦਾ ਸਤਿਕਾਰ ਕਰੇ, ਪਰ ਜੇ ਉਸ ਕੋਲੋਂ ਕਦੇ ਜਾਣੇ ਜਾਂ ਅਣਜਾਣੇ ਭੁੱਲ ਗਲਤੀ ਹੋ ਜਾਵੇ ਤਾਂ ਉਹ ਸੰਗਤ ਵਿੱਚ ਖੜ੍ਹਾ ਹੋ ਕੇ ਭੁੱਲ ਮੰਨ ਲਵੇ। ਇਸ ਹੈਂਕੜ ਵਿੱਚ ਨਾ ਰਹੇ ਕਿ ਮੇਰਾ ਤਾਂ ਦੁਨੀਆ ਸਤਿਕਾਰ ਕਰਦੀ ਹੈ, ਮੈਂ ਭਾਵੇਂ ਗਲਤੀ ਵੀ ਕਰ ਲਵਾਂ, ਭੁੱਲ ਨਾ ਮੰਨਾਂ, ਕਿਉਂਕਿ ਮੇਰੀ ਇਸ ਗੱਲ ਵਿੱਚ ਹੱਤਕ ਹੈ। ਤਾਂ ਸੰਗਤ ਜੀ, ਬਾਬਾ ਜੀ ਕਹਿਣ ਲੱਗੇ, ਇੱਕ ਪਾਸੇ ਦੁਨੀਆ ਦੀ ਇੱਜ਼ਤ ਹੈ, ਇੱਕ ਪਾਸੇ ਗੁਰੂ ਨਾਨਕ ਦੀ ਦਰਗਾਹ ਦੀ ਇੱਜ਼ਤ ਹੈ। ਹੁਣ ਦੇਖ ਲਵੇ ਕਿ ਕਿਹੜੀ ਇੱਜ਼ਤ ਵਿੱਚ ਸੁੱਖ ਸਮਝਦਾ ਹੈ। ਦੁਨੀਆ ਦੀ ਇੱਜ਼ਤ ਕੁਛ ਸਮੇਂ ਲਈ ਹੀ ਹੈ, ਦਰਗਾਹ ਦੀ ਇੱਜ਼ਤ ਤਾਂ ਸਦਾ ਲਈ ਹੀ ਰਹਿੰਦੀ ਹੈ। ਜਿਸ ਵੇਲੇ ਇਹ ਸਾਰੀ ਗੱਲ ਦਾ ਖੁਲਾਸਾ ਬਾਬਾ ਜੀ ਨੇ ਭਾਈ ਹੀਰਾ ਸਿੰਘ ਦੇ ਅੱਗੇ ਖੋਲ੍ਹਿਆ ਤਾਂ ਭਾਈ ਹੀਰਾ ਸਿੰਘ ਚਰਨਾਂ 'ਤੇ ਢਹਿ ਪਿਆ ਤੇ ਕਹਿੰਦਾ, ਧੰਨ ਬਾਬਾ ਜੀ, ਤੁਸੀਂ ਸਾਨੂੰ ਸੁਮੱਤ ਬਖਸ਼ਣ ਵਾਸਤੇ ਐਡੇ ਨਿਮਰਤਾ ਵਿੱਚ ਆ ਕੇ ਆਪਣੇ ਆਪ ਨੂੰ ਗੁਨਾਹਗਾਰ ਦੱਸ ਕੇ ਸਾਡੇ ਉੱਤੇ ਪਰਉਪਕਾਰ ਕੀਤਾ ਹੈ। ਬਾਬਾ ਜੀ, ਅਸੀਂ ਤੁਹਾਡਾ ਦੇਣਾ ਕਦੇ ਵੀ ਨਹੀਂ ਦੇ ਸਕਦੇ। ਅੱਜ ਸੰਗਤ ਜੀ, ਅੱਜ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਜੈ ਜੈਕਾਰ ਸਾਰੀ ਦੁਨੀਆ ਵਿੱਚ ਹੋ ਰਹੀ ਹੈ। ਕਿਉਂ? ਕਿਉਂਕਿ ਬਾਬਾ ਜੀ ਐਸੇ ਮਹਾਨ ਮਹਾਂਪੁਰਖ ਸਨ ਅਤੇ ਹੁਣ ਵੀ ਹਨ, ਜਿਨ੍ਹਾਂ ਬਾਬਤ ਸਾਹਿਬ ਫਰਮਾਉਂਦੇ ਹਨ, ਜੋ ਕਿਛ ਕਰੇ ਸੋਈ ਪ੍ਰਭੂ ਮਾਨੇ ਹੋਏ RAM ਨਾਮ ਰੰਗ ਰਾਤੇ, ਤਿਨ ਕੀ ਸੋਭਾ ਸਭਨੀ ਥਾਈ ਜਿਨ ਪ੍ਰਭ ਕੇ ਚਰਨ ਪਰਾਤੇ। ਜੋ ਕੁਝ ਮੇਰਾ ਵਾਹਿਗੁਰੂ ਕਰਦਾ ਹੈ, ਉਸ ਨੂੰ ਭਲਾ ਕਰਕੇ ਮੰਨਣਾ ਤੇ ਹਰ ਵਕਤ ਵਾਹਿਗੁਰੂ ਨਾਮ ਵਿੱਚ ਰੰਗੇ ਰਹਿਣਾ, ਉਹਨਾਂ ਦੀ ਸੋਭਾ ਫਿਰ ਹਰ ਥਾਂ 'ਤੇ ਹੁੰਦੀ ਹੈ। ਸੰਗਤ ਜੀ, ਗੁਰਬਾਣੀ ਦੀ ਤੁਕ ਹੈ, ਤਿਨ ਕੀ ਸੋਭਾ ਸਭਨੀ ਥਾਈ ਜਿਨ ਪ੍ਰਭ ਕੇ ਚਰਨ ਪਰਾਤੇ। ਇਸ ਵਾਸਤੇ ਅੱਜ ਹਰ ਥਾਂ 'ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਤੇਰੀ ਜੈ ਹੋਵੇ ਕਰਨੀ ਤੋਂ ਬਿਨਾਂ ਵਡਿਆਈ ਨਹੀਂ ਹੁੰਦੀ। ਸਤਿਗੁਰ ਦੀ ਬਾਣੀ ਵਿੱਚ ਆਖਿਆ ਹੈ, ਇਸ ਮਨੁੱਖ ਨੂੰ ਸੰਬੋਧਨ ਕਰਕੇ ਭਾਈ ਨਾਮ ਜਪੋ ਜੀ, ਕਿਵੇਂ ਜਪੀਏ? ਤਾਂ ਸਾਹਿਬ ਆਖਦੇ ਹਨ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਸੰਗਤ ਜੀ, ਕਮਾਲ ਦੀ ਗੱਲ ਹੈ, ਇੱਕ 5 ਸਾਲ ਦਾ ਬੱਚਾ ਤੇ ਇੱਕ 6 ਸਾਲ ਦਾ ਬੱਚਾ, ਇਹਨਾਂ ਦਾ ਨਾਮ ਲੈ ਕੇ ਆਖਿਆ ਹੈ। ਇਤਨੇ ਜਪੀ ਤਪੀ ਪੀਰ ਫਕੀਰ ਬੰਦਗੀ ਵਾਲੇ, ਉਹਨਾਂ ਦੀ ਮਿਸਾਲ ਨਹੀਂ ਦਿੱਤੀ। 5-6 ਸਾਲ ਦੇ ਬੱਚਿਆਂ ਵਿੱਚ ਕੀ ਗੁਣ ਸਨ? ਹਾਂ ਭਾਈ, ਉਹਨਾਂ ਵਿੱਚ ਬਹੁਤ ਵੱਡੇ ਗੁਣ ਸਨ। ਦੇਖੋ, 5 ਸਾਲ ਦਾ ਧਰੂ ਜਦੋਂ ਜਪਣ ਲੱਗਾ ਤੇ ਫਿਰ ਜਪੀ ਹੀ ਗਿਆ, ਭਾਵੇਂ ਸਾਹਮਣੇ ਕਿਤਨੇ ਡਰ ਆਏ, ਕਿਤਨੇ ਲਾਲਚ ਦਿੱਤੇ। ਪਿਓ ਨੇ ਆਖਿਆ ਰਾਜ ਲੈ ਲੈ, ਪਰ ਘਰੇ ਵਾਪਸ ਆ ਜਾ। ਪਰ ਧਰੂ ਕਹਿੰਦਾ, ਮੈਨੂੰ ਹੁਣ ਕਿਸੇ ਵਸਤੂ ਦੀ ਇੱਛਾ ਨਹੀਂ, ਹੁਣ ਮੈਂ ਨਾਮ ਹੀ ਜਪਾਂਗਾ। ਤੇ ਗੁਰਮੁਖੋ, 5 ਸਾਲ ਦੇ ਬੱਚੇ ਨੂੰ ਤਾਂ ਭਾਵੇਂ ਬਰਫੀ ਦੇ ਟੁਕੜੇ ਦਾ ਲਾਲਚ ਦੇ ਕੇ ਮਗਰ ਲਾ ਲਓ, ਬੱਚੇ ਦੀ ਕਿਹੜੀ ਗੱਲ ਹੈ। ਅੱਜ ਤਾਂ ਵੱਡੇ ਵੱਡੇ ਕਹਿੰਦੇ ਕਹਾਉਂਦਿਆਂ ਦੇ ਪੈਰ ਫਿਸਲ ਜਾਂਦੇ ਹਨ, ਪਰ ਉਹ ਬੱਚਾ ਜਿਸ ਨੇ ਰਾਜ ਭਾਗ ਦਾ ਲਾਲਚ ਵੀ ਨਹੀਂ ਕੀਤਾ, ਤਦੇ ਤਾਂ ਬਾਣੀ ਵਿੱਚ ਉਸ ਦੀ ਇਤਨੀ ਪ੍ਰੋੜਤਾ ਕੀਤੀ ਗਈ ਹੈ। ਤੇ ਦੂਸਰਾ ਪ੍ਰਹਿਲਾਦ, ਉਹ ਵੀ ਛੋਟਾ ਜਿਹਾ ਬਾਲਕ ਹੈ, ਕਿਤਨੇ ਡਰਾਵੇ ਦਿੱਤੇ ਗਏ, ਅੱਗ ਵਿੱਚ ਸੁੱਟਿਆ, ਪਾਣੀ ਵਿੱਚ ਡੁਬੋਇਆ, ਪਰ ਆਖਿਆ ਨਹੀਂ ਛੋਡੋ ਰੇ ਬਾਬਾ ਰਾਮ ਨਾਮ। ਐਵੇਂ ਨਹੀਂ ਸਾਧ ਸੰਗਤ ਜੀ ਕਿਸੇ ਦੀ ਵਡਿਆਈ ਹੁੰਦੀ। ਬਾਬਾ ਨੰਦ ਸਿੰਘ ਜੀ ਵਿੱਚ ਵੀ ਐਸੇ ਗੁਣ ਸਨ, ਤਦੇ ਤਾਂ 100 ਸਾਖੀ ਵਿੱਚ ਕਲਗੀਧਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਪਹਿਲਾਂ ਹੀ ਲਿਖ ਦਿੱਤਾ ਹੈ। ਨੰਦ ਸਿੰਘ ਆਦਿ, ਬਾਬਾ ਨੰਦ ਸਿੰਘ ਆਦਿ। ਚੌਪਈ, ਹਮ ਦੇਖਤ ਖਾਲਸਾ ਉਠਾ, ਤੁਰਕ ਤੇਜ ਦੂਰ ਸਗਲਾ ਮੁਠਾ। ਨੰਦ ਸਿੰਘ ਗਰਜਾ ਸਿੰਘ ਆਦਿ, ਪੰਥ ਲਾਜ ਸਭਹਿਨ ਮਿਲ ਸਾਜੀ। ਦੇਵਾ ਸਿੰਘ ਅਤਰ ਸਿੰਘ ਸੂਰਾ, ਮਦਨ ਸਿੰਘ ਰਾਮ ਸਿੰਘ ਪੂਰਾ। ਕਪੂਰ ਸਿੰਘ ਗੁਰਬਖਸ਼ ਸਿੰਘ, ਚੋਲਾ ਸਿੰਘ ਐ ਸੱਜਣ ਸਿੰਘ। ਨੰਦ ਸਿੰਘ ਆਦਿ, ਆਦਿ ਦਾ ਭਾਵ ਹੈ ਸਭ ਤੋਂ ਸ਼੍ਰੋਮਣੀ। ਹੁਣ ਤੁਸੀਂ ਸੋਚੋਗੇ ਕਿ ਬਾਕੀ ਮਹਾਂਪੁਰਸ਼ ਸਭ ਐਵੇਂ ਹੀ ਸਨ? ਨਹੀਂ ਗੁਰਮੁਖ ਪਿਆਰਿਓ, ਇਹ ਗੱਲ ਨਹੀਂ ਹੈ। ਫਿਰ ਇਹ ਗੱਲ ਤਾਂ ਤੁਸੀਂ ਮੰਨਦੇ ਹੋ ਕਿ ਬਾਬਾ ਨੰਦ ਸਿੰਘ ਜੀ ਨੇ ਇੱਕ ਉਹ ਕੰਮ ਕੀਤਾ ਹੈ ਜਿਹੜਾ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਉਹ ਕੰਮ ਕਰਕੇ ਸਿੱਖ ਪੰਥ ਦੀ ਲਾਜ ਰੱਖੀ ਗਈ, ਨਹੀਂ ਤਾਂ ਅੱਜ ਦੁਨੀਆ ਨੇ ਇਹੋ ਹੀ ਆਖਣਾ ਸੀ ਕਿ ਸਿੱਖ ਕੌਮ ਵਿੱਚ ਕੇਵਲ ਆਖਿਆ ਹੀ ਜਾਂਦਾ ਹੈ, ਪਰ ਕੋਈ ਮੰਨਦਾ ਨਹੀਂ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਰ ਬਾਬਾ ਜੀ ਨੇ ਐਸਾ ਅਦਬ ਕੀਤਾ ਸੰਗਤ ਜੀ, ਜਿਸ ਅਦਬ ਨੂੰ ਤੱਕ ਕੇ ਕਈਆਂ ਨੇ ਇਸ ਮਹੱਤਵਪੂਰਨ ਕੰਮ ਨੂੰ ਅਪਣਾ ਲਿਆ ਅਤੇ ਮੰਨ ਲਿਆ ਕਿ ਇਹ ਬਾਬਾ ਜੀ ਦਾ ਫੈਸਲਾ ਠੀਕ ਹੈ। ਤੇ ਜੋ ਲੋਕ ਆਪ ਅਦਬ ਨਹੀਂ ਸਨ ਕਰ ਸਕਦੇ, ਉਹ ਨਿੰਦਿਆ ਕਰਨ ਲੱਗ ਗਏ ਕਿ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨੀ ਇੱਕ ਬੁੱਤ ਪ੍ਰਸਤੀ ਹੈ। ਇਹ ਗੱਲ ਉਹ ਲੋਕ ਕਹਿੰਦੇ ਹਨ ਜੋ ਆਪ ਅਦਬ ਸਤਿਕਾਰ ਨਹੀਂ ਕਰ ਸਕਦੇ, ਪਰ ਸੰਗਤ ਦੇ ਵਿੱਚ ਉਹਨਾਂ ਨੂੰ ਕੋਈ ਸਤਿਕਾਰ ਨਹੀਂ ਮਿਲ ਸਕਿਆ। ਜੇ ਸੰਗਤ ਵਿੱਚ ਸਤਿਕਾਰ ਜਾਂ ਸਾਖ ਬਣੀ ਤਾਂ ਉਹਨਾਂ ਮਹਾਂਪੁਰਖਾਂ ਦੀ ਜਿਨ੍ਹਾਂ ਨੇ ਇਸ ਅਦਬ ਨੂੰ ਠੀਕ ਕਰਾਰ ਦਿੱਤਾ ਅਤੇ ਇਸ ਦੇ ਮੋਢੀ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਸਨ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਗੁਰੂ ਸਮਝ ਕੇ ਸਤਿਕਾਰ ਸ਼ੁਰੂ ਕੀਤਾ। ਇਸੇ ਕਰਕੇ ਸਾਹਿਬ ਨੇ ਫਰਮਾਇਆ, ਨੰਦ ਸਿੰਘ ਗਰਜਾ ਸਿੰਘ ਆਦਿ, ਪੰਥ ਲਾਜ ਸਭਹਿਣ ਮਿਲ ਸਾਜੀ। ਸੰਗਤ ਜੀ, ਬਾਬਾ ਨੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਦਾ ਐਸਾ ਸਤਿਕਾਰ ਕੀਤਾ ਜਿਸ ਕਾਰਨ ਅੱਜ ਸਿੱਖ ਕੌਮ ਸਿਰ ਉੱਚਾ ਕਰ ਸਕਦੀ ਹੈ। ਸੋ ਸੱਤ ਹੈ ਗੁਰਬਾਣੀ ਦਾ ਫੈਸਲਾ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਜਿਸ ਨੇ ਵੀ ਗੁਰੂ ਨਾਨਕ ਨੂੰ ਪੂਜਿਆ ਹੈ, ਉਸ ਦੀ ਪੂਜਾ ਸੰਸਾਰ ਤੇ ਹੋ ਰਹੀ ਹੈ। ਇਸ ਲਈ ਤਾਂ ਅੱਜ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਦੀ ਜੈ ਜੈਕਾਰ ਹਰ ਥਾਂ ਤੇ ਹੋ ਰਹੀ ਹੈ। ਆਓ ਕਰੋ ਤੁਸੀਂ ਵੀ ਸਾਰੇ, ਬਾਬਾ ਨੰਦ ਸਿੰਘ ਜੀ ਤੇਰੀ ਜੈ ਹੋਵੇ, ਸਭ ਦੇਵਤੇ ਫੁੱਲ ਵਰਸਾਉਂਦੇ, ਬਾਬਾ ਨੰਦ ਸਿੰਘ ਜੀ ਤੇਰੀ ਜੈ ਹੋਵੇ। ਸੋ ਸੰਗਤ ਜੀ, ਇੱਥੇ ਇਹ ਸਾਖੀ ਸਮਾਪਤ ਹੁੰਦੀ ਹੈ। ਧਿਆਨ ਨਾਲ ਸਾਖੀ ਨੂੰ ਸਰਵਣ ਕਰਨ ਲਈ ਆਪ ਸਭ ਸੰਗਤਾਂ ਦਾ ਹੱਥ ਜੋੜ ਕੇ ਬਹੁਤ ਜ਼ਿਆਦਾ ਸ਼ੁਕਰਾਨਾ। ਸੰਗਤ ਜੀ, ਇਹ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲੀ ਹੈ ਕਿ ਕਿਸ ਤਰ੍ਹਾਂ ਬਾਬਾ ਜੀ ਨੇ ਹੀਰਾ ਸਿੰਘ ਨੂੰ ਸੁਮੱਤ ਬਖਸ਼ੀ। ਸੰਗਤ ਜੀ, ਵੱਧ ਤੋਂ ਵੱਧ ਨਿਤਨੇਮ ਕਰੋ, ਗੁਰੂ ਵਾਲੇ ਬਣੋ, ਗੁਰੂ ਘਰ ਦੀ ਸੇਵਾ ਕਰੋ, ਪੱਕੇ ਨਿਤਨੇਮੀ ਬਣੋ, ਅੰਮ੍ਰਿਤ ਛਕੋ, ਖੰਡੇ ਦੀ ਪੌਲ ਛਕੋ, ਗੁਰੂ ਵਾਲੇ ਬਣੋ। ਸੰਗਤ ਜੀ, ਆਪ ਜੀ ਦੇ ਨਾਲ ਸਾਖੀ ਸਾਂਝਾ ਕਰਦਿਆਂ ਹੋਇਆਂ ਦਾਸ ਤੋਂ ਜੇ ਕੋਈ ਭੁੱਲ ਹੋ ਗਈ, ਦੋਵੇਂ ਹੱਥ ਜੋੜ ਕੇ ਆਪ ਜੀ ਤੋਂ ਮਾਫੀ ਮੰਗਦੇ ਹਾਂ। ਗੁਰੂ ਕੀ ਪਿਆਰੀ ਸਾਧ ਸੰਗਤ, ਤੁਸੀਂ ਬਖਸ਼ਣਹਾਰ ਹੋ, ਬਖਸ਼ਣਯੋਗ ਹੋ, ਮਾਫ ਕਰ ਦੇਣਾ। ਸੰਗਤ ਜੀ, ਦੋਵੇਂ ਹੱਥ ਜੋੜ ਕੇ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਕੋਈ ਪੁੱਟ ਅਗੁ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ। ਮੇਰੇ ਮੀਤਾ।